ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਬਈ ਇੱਕ ਅੰਮ੍ਰਿਤਪਾਲ ਨਾਲ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਜਾ ਰਹੀ ਆ। ਜਦੋਂ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਹੁੰਦੀ ਆ, ਕੋਈ ਨਾ ਕੋਈ ਉਹਦੇ ਉੱਪਰ ਦੋਸ਼ ਲਾ ਦਿੱਤਾ ਜਾਂਦਾ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਸਕਣ। ਤਾਂ ਹੁਣ ਜਿਹੜੀ ਤੁਹਾਨੂੰ ਗੱਲ ਆਪਾਂ ਦੱਸਣ ਜਾ ਰਹੇ ਹਾਂ ਜੋ ਅੱਜ, ਇਹਦੇ ਵਿੱਚ ਇੱਕ ਐਸਾ ਰਾਜ਼ ਛੁਪਿਆ ਹੋਇਆ, ਕਿਉਂਕਿ ਜਿਹੜਾ ਇੱਕ ਸੀਐਮ ਭਗਵੰਤ ਮਾਨ ਨੇ ਨਵਾਂ ਮੁੱਦਾ ਚੱਕਿਆ ਨਸ਼ੇ ਰੋਕਣ ਦਾ, ਤਾਂ ਇਹ ਸ਼ੁਰੂ ਤੋਂ ਮੁਹਿੰਮ ਕਿਹਨੇ ਚੱਕੀ ਸੀ? ਅੰਮ੍ਰਿਤਪਾਲ ਸਿੰਘ ਨੇ, ਜੋ ਕਿ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੇ ਐਨਐਸਏ ਲਾ ਕੇ ਰੱਖਿਆ ਗਿਆ। ਜਦੋਂ ਵੀ ਕੋਈ ਅੰਮ੍ਰਿਤਪਾਲ ਦੀ ਵਾਰੀ ਆਉਂਦੀ ਆ ਬਾਹਰ ਆਉਣ ਦੀ, ਉਹਦੇ ਉੱਤੇ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਿਹੜੀ ਹੁਣ ਸੀਐਮ ਭਗਵੰਤ ਮਾਨ ਸਰਕਾਰ ਆ, ਹੁਣ ਜਿਹੜੀ ਉਹਦੀ ਮੁਹਿੰਮ ਨਸ਼ਿਆਂ ਵਾਲੀ, ਇਹਨਾਂ ਦੀ ਪੌਣੇ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਉਦੋਂ ਇਹਨਾਂ ਨੇ ਕੋਈ ਨਸ਼ੇ ਦੀ ਰੋਕ ਨਹੀਂ ਲਾਈ। ਹਾਲਾਂਕਿ ਇਹਨਾਂ ਨੇ ਨਸ਼ਾ ਵਿਕਾਇਆ ਗਾ, ਵੇਚਿਆ ਗਾ। ਕਹਿਣ ਦਾ ਮਤਲਬ ਇਹਨਾਂ ਨੂੰ ਅੱਜ ਹੀ ਕਿਉਂ ਨਜ਼ਰ ਆਇਆ ਵੀ ਲੋਕ ਨਸ਼ੇ ਵੇਚ ਰਹੇ ਆ? ਪੌਣੇ ਤਿੰਨ ਸਾਲ ਹੋ ਗਏ ਸਰਕਾਰ ਆਈ ਨੂੰ, ਜਿਹਦੇ ਵਿੱਚ ਸਾਡੇ ਪਹਿਲਾਂ ਕਿੰਨੇ ਹੀ ਨੌਜਵਾਨ ਚਲੇ ਗਏ, ਕਿੰਨੇ ਮੈਂ ਕਹਿਣਾ ਪੰਜਾਬ 'ਚ ਘਰ ਉੱਜੜ ਗਏ, ਕਿੰਨੇ ਮਾਵਾਂ ਦੇ ਪੁੱਤ ਮਰ ਚੱਲੇ। ਜੇ ਇਹਨਾਂ ਨੇ ਪੌਣੇ ਤਿੰਨ ਸਾਲ ਪਹਿਲਾਂ ਇਹ ਮੁਹਿੰਮ ਚੱਕੀ ਹੁੰਦੀ, ਹੋ ਸਕਦਾ ਜਿਹੜਾ ਸਾਡੇ ਪੰਜਾਬ 'ਚ ਇੰਨੇ ਨੌਜਵਾਨ ਗਏ ਆ, ਇੰਨੇ ਸਾਡੇ ਜੋ ਘਰ ਉੱਜੜ ਗਏ, ਕਈਆਂ ਦੇ ਤਾਂ ਮੈਂ ਕਹਿਣਾ ਵੀ ਆਪਾਂ ਮੰਨਦੇ ਆ ਕੱਲਾ ਕੱਲਾ ਪੁੱਤ ਜਿਹਦੇ ਸਿਰ ਤੇ ਸਾਰਾ ਘਰ ਚੱਲਦਾਗਾ, ਤੇ ਉਹ ਨਸ਼ੇ ਉਹ ਨਸ਼ੇ ਤੇ ਲੱਗ ਜਾਂਦੇ ਆ ਤਾਂ ਸਾਰਾ ਘਰ ਦਾ ਮੈਂ ਕਹਿਣਾ ਵੀ ਘਰ ਉੱਜੜ ਜਾਂਦਾ। ਕਿਉਂਕਿ ਮਾਂ ਪਿਓ ਤੋਂ, ਮੈਂ ਹੁਣ ਗੱਲ ਸਾਰਿਆਂ ਦੀ ਕਰੂੰਗਾ, ਛੋਟੇ ਵੱਡਿਆਂ ਦੀ, ਮਾਂ ਪਿਓ ਤੋਂ ਦੇਖਿਆ ਤਾਂ ਨਹੀਂ ਜਾਂਦਾ ਹੁੰਦਾ ਆਪਦਾ ਪੁੱਤ, ਪਰ ਜਿਹੜਾ ਓਹਲਿਆ ਹੋ ਕੇ ਚਿੱਟੇ ਪੀਂਦੇ ਆ ਤੇ ਬਾਅਦ ਦੇ ਵਿੱਚ ਹੁਣ ਜਿਵੇਂ ਮੈਂ ਵੀਡੀਓ ਦੇਖ ਕੇ ਹਟਿਆ ਦੋ ਕੁ ਮਿੰਟ ਪਹਿਲਾਂ ਚਿੱਟੇ ਵਾਲਿਆਂ ਦੀ, ਉਹ ਮਾਂ ਕਹਿੰਦੀ ਆ ਵੀ ਜਦੋਂ ਮੈਂ ਫੈਕਟਰੀ 'ਚ ਦਿਹਾੜੀ ਦੱਪਾ ਕਰਦੀ ਆ, ਜਦੋਂ ਸ਼ਾਮ ਨੂੰ ਆਉਣੇ ਆ ਸਾਡੇ ਤੋਂ ਹੀ ਪੈਸੇ ਮੰਗਦੇ ਆ, ਤਿੰਨ ਸੌ ਰੁਪਈਆ ਦਿਹਾੜੀ ਆ, ਉਹਦੇ 'ਚ ਦੋ ਸੌ ਇਹਨਾਂ ਨੂੰ ਦੇਣਾ ਪੈਂਦਾ। ਜੇ ਨਹੀਂ ਦਿੰਦੇ ਦਿਲ ਦੁਖਦਾਗਾ ਵੀ ਕੋਲੇ ਮਿੰਨਤਾਂ ਕਰਦੇ ਆ। ਮਜਬੂਰੀਆਂ ਤਾਂ ਨਹੀਂ ਆਪਾਂ ਇਹਨਾਂ ਨੂੰ ਕਹਿ ਸਕਦੇ, ਮਾਂ ਪਿਓ ਦਾ ਦਿਲ ਹੀ ਇਹੋ ਜਿਹਾ ਹੁੰਦਾ, ਬੱਚੇ ਨੂੰ ਦੇ ਦਿੰਦਾ ਪੈਸੇ, ਰੋ ਰੋ ਪਿੱਟ ਕੇ ਲੈ ਹੀ ਜਾਂਦੇ ਕਿਵੇਂ ਨਾ ਕਿਵੇਂ। ਹੁਣ ਕਈ ਥਾਵਾਂ ਤੇ ਇਹ ਕਰਦੇ ਆ, ਚੋਰੀਆਂ ਚੱਪੇ ਵੀ ਕਰ ਜਾਂਦੇ ਆ, ਘਰਾਂ ਦੇ ਵਿੱਚੋਂ ਚੋਰੀਆਂ ਚੱਪੇ ਕਰਕੇ ਆਪਦਾ ਇਹ ਜੋ ਨਸ਼ੇ ਦਾ ਆਪਣਾ ਕੰਮ ਪੂਰਾ ਕਰ ਲੈਂਦੇ ਆ। ਹੁਣ ਗੱਲ ਇੰਨੀ ਕਾ ਆਪਾਂ ਜਾਂਦੇ ਆ ਅੰਮ੍ਰਿਤਪਾਲ ਦੀ ਜਿਹੜੀ ਇਹ ਮੁਹਿੰਮ ਚੱਕੀ ਸੀ ਨਸ਼ੇ ਦੀ, ਪਹਿਲੀ ਵਾਰ ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਵੀ ਆਪਾਂ ਨਸ਼ੇ ਦੀ ਰੋਕ ਲਾਵਾਂਗੇ। ਹੁਣ ਇਹਨਾਂ ਨੂੰ ਇਹ ਪਤਾ ਵੀ ਅੰਮ੍ਰਿਤਪਾਲ ਦੀ ਬਾਹਰ ਆਉਣ ਦੀ ਵਾਰੀ ਆ, ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ, ਉਹਦੇ ਵਿੱਚ ਅੰਮ੍ਰਿਤਪਾਲ ਕਿਤੇ ਜੇ ਬਾਹਰ ਆਉਂਦਾ ਤਾਂ ਹੋ ਸਕਦਾ ਆਪਾਂ ਪੰਜਾਬ ਦੇ ਵਿੱਚ ਨਸ਼ੇ ਦਾ ਜ਼ਿਆਦਾ ਲੋਕ ਮੁੱਦਾ ਮੂਹਰੇ ਰੱਖਦੇ ਆ। ਨਸ਼ੇ ਦਾ ਮੁੱਦਾ ਰੱਖ ਕੇ ਸੀਐਮ ਭਗਵੰਤ ਮਾਨ ਨੇ ਸਰਕਾਰ ਬਣਾਈ ਸੀ। ਤਾਂ ਜਿਹੜਾ ਹੁਣ ਇੱਕ ਅੰਮ੍ਰਿਤਪਾਲ ਦੇ ਉੱਤੇ ਇੱਕ ਦੋਸ਼ ਲਾਉਂਦੇ ਆ, ਜਦੋਂ ਵੀ ਕੋਈ ਵਾਰੀ ਆਉਂਦੀ ਆ ਬਾਹਰ ਆਉਣ ਦੀ, ਕੋਈ ਨਾ ਕੋਈ ਉਹਦੇ ਉੱਪਰ ਦੋਸ਼ ਲਾ ਦਿੱਤਾ ਜਾਂਦਾ। ਤਾਂ ਹੁਣ ਜਿਹੜੀ ਗੱਲ ਇਹ ਆਪਾਂ ਇਹਦੇ ਵਿੱਚ ਰਾਜ ਇਹ ਛੁਪਿਆ ਹੋਇਆ, ਕਿਉਂਕਿ ਸੀਐਮ ਭਗਵੰਤ ਮਾਨ ਨੂੰ ਪਤਾ ਸੀ ਵੀ ਦਿੱਲੀ ਦੇ ਵਿੱਚੋਂ ਸਾਨੂੰ ਸਾਫ਼ ਕਰ ਦਿੱਤਾ ਗਿਆ, ਕੇਜਰੀਵਾਲ ਪੂਰੀ ਤਰ੍ਹਾਂ ਉੱਥੋਂ ਹਾਰ ਗਏ, ਤਾਂ ਜਿਹੜੀ ਰਹਿ ਗਈ ਗੱਲ ਪੰਜਾਬ ਦੀ, ਅਸੀਂ ਪੰਜਾਬ ਚੋਂ ਕਿਤੇ ਹਾਰ ਜਾਈਏ ਵੀ ਹੋ ਸਕੇ ਨਾ ਆਪਾਂ ਕੋਈ ਮੁਹਿੰਮ ਚੱਕੀਏ। ਇਹ ਜੋਗੀ ਆਦਿੱਤਿਆਨਾਥ ਦਾ ਜੋ ਇੱਕ ਇਹ ਲਾਗੂ ਕਰਿਆ ਹੋਇਆ ਹੈਗਾ ਆਪਣੇ ਜਿਹੜੇ ਜਿੱਥੋਂ ਜਿੱਤੇ ਸੀ ਐਮਐਲਏ, ਜਿੱਥੋਂ ਦੇ ਉਹ ਰਹਿਣ ਵਾਲੇ ਯੂਪੀ ਬਿਹਾਰ ਦੇ ਜਾਂ ਕਿਤੋਂ ਦੇ ਵੀ ਆ, ਤਾਂ ਉੱਥੇ ਇਹਨੇ ਇਹ ਲਾਗੂ ਕਰਿਆ ਸੀ ਕਾਨੂੰਨ। ਤਾਂ ਇਹਨੇ ਪੰਜਾਬ ਦੇ ਵਿੱਚ ਉਹ ਮੁਹਿੰਮ ਹੁਣ ਚਲਾਈ ਆ ਘਰ ਢਾਉਣ ਦੀ, ਨਸ਼ਾ ਤਸਕਰਾਂ ਦੀ। ਆਪਾਂ ਇਹ ਨਹੀਂ ਕਹਿੰਦੇ ਵੀ ਮਾੜੀ ਗੱਲ ਆ, ਚੰਗੀ ਗੱਲ ਆ, ਪਰ ਜਿਹੜੇ ਕੋਲੇ ਜਿਵੇਂ ਹੁਣ ਆਹ ਝੋਟੇ ਦੀ ਨਾਲ ਨਾਲ ਵਾਇਰਲ ਵੀਡੀਓ ਹੋ ਰਹੀ ਆ ਅੱਜ ਦੀ ਲਾਈਵ ਤੇ, ਤੇ ਉਹ ਕਹਿ ਰਿਹਾ ਹੈਗਾ ਤੁਹਾਨੂੰ ਸਿੱਧਾ ਸੀਐਮ ਭਗਵੰਤ ਮਾਨ ਨੂੰ, ਤੁਸੀਂ ਕਹਿੰਦੇ ਅਸੀਂ ਚਿੱਟਾ ਰੋਕਤਾ, ਸਾਡੇ ਮਾਨਸਾ ਚ ਆਓ, ਤੁਹਾਨੂੰ ਤੀਹ ਜਣੇ ਅਸੀਂ ਦਿਖਾਉਣੇ ਆ ਚਿੱਟਾ ਵੇਚਣ ਵਾਲੇ, ਜਿਹੜੇ ਜਿਨ੍ਹਾਂ ਕੋਲੇ ਪ੍ਰਾਪਰਟੀਆਂ ਤੁਸੀਂ ਕਹਿੰਦੇ ਅਸੀਂ ਜ਼ਬਤ ਕਰਦੇ ਆ ਉਹਨਾਂ ਦੇ, ਮੰਨ ਕੇ ਚਲੋ ਵੀ ਘਰ ਢਾਉਣੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰੋ। ਘਰ ਢਾਉਣ ਨਾਲ ਗਰੀਬਾਂ ਦੇ ਨਾਲ ਕੁਛ ਨਹੀਂ ਬਣਨਾ, ਝੋਟੇ ਦਾ ਕਹਿਣਾ ਇਹ ਆ। ਹੁਣ ਤਰ੍ਹਾਂ ਤਰ੍ਹਾਂ ਦੇ ਬਈ ਸ਼ਬਦ ਜੋ ਆਪਾਂ ਕਹਿੰਦੇ ਆ ਸੁਣਨ ਨੂੰ ਮਿਲਦੇ ਆ। ਪੰਜਾਬ ਦੇ ਵਿੱਚ ਗੱਲ ਇੰਨੀ ਕੁ ਹੈਗੀ ਜੋ ਨਸ਼ਾ ਬੇਆਮ ਹੋ ਗਿਆ, ਇਹ ਤਾਂ ਗੱਲ ਸੱਚ ਹੀ ਆ, ਪਰ ਜਿਹੜੀ ਇਸ ਇਹ ਸਰਕਾਰ ਨੇ ਚਿੱਟੇ ਦਾ ਮੁੱਦਾ ਰੱਖ ਕੇ ਬਣਾਈ ਸੀ ਸਰਕਾਰ, ਆਪਾਂ ਨੂੰ ਇਹੀ ਸ਼ਿਕਾਇਤ ਹੈ ਇਸ ਸਰਕਾਰ ਤੇ ਵੀ ਚਿੱਟੇ ਦਾ ਮੁੱਦਾ ਰੱਖ ਕੇ ਬਣਾਈ ਸੀ ਸਰਕਾਰ, ਇਹਨੂੰ ਪਤਾ ਵੀ ਨਸ਼ੇ ਨਾਲ ਪੰਜਾਬ ਜੂਝ ਰਿਹਾ, ਪਰ ਉਦੋਂ ਇਹਨਾਂ ਨੇ ਉਦੋਂ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਚੱਕੀ ਇਹ ਮੁਹਿੰਮ, ਅੱਜ ਹੀ ਕਿਉਂ ਚੱਕੀ ਆ? ਵਿੱਚ ਹੁਣ ਗੱਲ ਆਪਾਂ ਇੰਨੀ ਕੁ ਕਰਾਂਗੇ ਵੀ ਨਸ਼ਿਆਂ ਦੇ ਵਿੱਚੋਂ ਜਿੰਨੇ ਵੀ ਨਸ਼ੇ ਵੇਚਦੇ ਆ ਘਰ ਢਾਏ ਜਾ ਰਹੇ ਆ। ਆਪਾਂ ਤਾਂ ਇਹ ਕਵਾਂਗੇ ਚੰਗੀ ਗੱਲ ਆ ਕਿਉਂਕਿ ਲੋਕ ਡਰਨਗੇ, ਪਰ ਜਿਵੇਂ ਝੋਟੇ ਦਾ ਕਹਿਣਾ ਜਿਹੜੇ ਕੋਲੇ ਪ੍ਰਾਪਰਟੀਆਂ ਜਿਨ੍ਹਾਂ ਨੇ ਆਲੀਸ਼ਾਨ ਮਹਿਲ ਖੜੇ ਕਰ ਰੱਖੇ ਆ, ਉਹਨਾਂ ਨੂੰ ਜਾ ਕੇ ਤੁਸੀਂ ਉਹਨਾਂ ਨੂੰ ਵੀ ਟਾਰਗੇਟ ਕਰੋ ਨਾ, ਨਾ ਕੋਈ ਇੱਕ ਨੂੰ ਨਾ ਫੜੋ। ਚਾਰੇ ਪਾਸੇ ਚਿੱਟਾ ਵਿਕ ਰਿਹਾ, ਮੈਨੂੰ ਨਹੀਂ ਲੱਗਦਾ ਵੀ ਨਸ਼ਾ ਰੋਕ ਸਕਣਗੇ, ਕਿਉਂਕਿ ਘਰ ਢਾਇਆਂ ਨਾਲ ਤਾਂ ਨਹੀਂ ਕੁਝ ਹੋਣਾਗਾ। ਪਰ ਆਪਾਂ ਤਾਂ ਇਹੀ ਕਵਾਂਗੇ ਵੀ ਚਲੋ ਜੋ ਵੀ ਕਰ ਰਹੇ ਆ ਚੰਗੇ ਹੀ ਕਰ ਰਹੇ ਆ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਪਹਿਲਾਂ ਇਦੋਂ ਪਹਿਲਾਂ ਨੌਜਵਾਨ ਮਰ ਚੱਲੇ, ਤਾਂ ਬਹੁਤ ਜੋ ਆਪਾਂ ਕਹਿ ਦਈਏ ਇਦੋਂ ਪਹਿਲਾਂ ਘਰ ਉਜੜ ਗਏ। ਚਲੋ ਜੀ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਤੇ ਤਾਂ ਆਪਾਂ ਤੁਹਾਨੂੰ ਇਹ ਕਹਿਣ ਜਾ ਰਹੇ ਹਾਂ ਵੀ ਜਦੋਂ ਅੰਮ੍ਰਿਤਪਾਲ ਦੀ ਵਾਰੀ ਬਾਹਰ ਆਉਂਦੀ ਆਉਂਦੀ ਆ, ਕੋਈ ਨਾ ਕੋਈ ਆਪਣੇ ਬੰਨੀ ਇਹ ਦੋਸ਼ ਲਾ ਦਿੱਤਾ ਜਾਂਦਾ ਵੀ ਕਿਤੇ ਅੰਮ੍ਰਿਤਪਾਲ ਬਾਹਰ ਨਾ ਆ ਜਾਵੇ। ਇੱਕ ਵੀਡੀਓ ਜਾਰੀ ਹੁੰਦੀ ਆ ਪਰਸੋਂ ਵੀਡੀਓ, ਪਰਸੋਂ ਦੀ ਵੀਡੀਓ ਆ ਇਹ, ਜਿਹਦੇ ਵਿੱਚ ਕਿਹਾ ਜਾਂਦਾ ਅੰਮ੍ਰਿਤਪਾਲ ਸਿੰਘ ਤੇ ਅਗਰ ਜੇ ਕੋਈ ਅੰਮ੍ਰਿਤਪਾਲ ਦਾ ਸਾਥ ਦੇਊਗਾ ਉਹਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਜਾਊ। ਕਿਉਂ ਬਈ, ਉਹਨੇ ਕੋਈ ਅਪਰਾਧ ਕੀਤਾ, ਐਨ ਐਸ ਏ ਲਾ ਕੇ ਤੁਸੀਂ ਉਹਨੂੰ ਜੇਲ੍ਹ ਸੁੱਟ ਦਿਓ, ਫਿਰ ਉਹਦੇ ਉੱਤੇ ਯੂਏਪੀਏ ਲਾਉਣੇ ਆ। ਜਦੋਂ ਇਹਨਾਂ ਦੀ ਬਾਹਰ ਆਉਣ ਦੀ ਵਾਰੀ ਸੀ, ਇਹਨਾਂ ਦੀ ਜਦੋਂ ਪਾਰਟੀ ਬਣਨ ਜਾ ਰਹੀ ਸੀ, ਅਕਾਲੀ ਦਲ ਵਾਰਸ ਪੰਜਾਬ ਦੇ ਉਹਦਾ ਨਾਮ ਰੱਖਿਆ ਗਿਆ ਸੀ, ਤਾਂ ਜਦੋਂ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ, ਤੁਰੰਤ ਇਹਨਾਂ ਨੇ ਉਹਦੇ ਉੱਪਰ ਯੂਏਪੀਏ ਲਾਇਆ ਗਿਆ। ਜੋ ਹਰੀ ਸਿੰਘ ਨਾਂ ਦਾ, ਗੁਰਪ੍ਰੀਤ ਹਰੀ ਨਾਂ ਦਾ ਇੱਕ ਸ਼ਖਸ, ਉਹਦਾ ਕੇਸ ਲਾ ਦਿੱਤਾ ਜਾਂਦਾ, ਯੂਏਪੀਏ ਲਾਇਆ ਗਿਆ। ਪਹਿਲਾਂ ਐਨਐਸਏ, ਜਦੋਂ ਐਨਐਸਏ ਲਾਇਆ ਗਿਆ ਸੀ ਉਦੋਂ ਤੁਹਾਡਾ ਯੂਏਪੀਏ ਯਾਦ ਨਹੀਂ ਸੀ। ਕੋਈ ਆਪਾਂ ਕੋਈ ਉਹਦੇ ਤੇ ਦੋਸ਼ ਲਾਉਣੇ ਆ ਤਾਂ ਹੁਣ ਤੁਸੀਂ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇੱਕ ਬੰਦੀ ਬਣਾ ਕੇ ਰੱਖਿਆ ਗਿਆ, ਤਾਂ ਉਤੋਂ ਇੱਕ ਮੁੱਦਾ ਹੋਰ ਛਿੜਦਾ ਵੀ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਊਗੀ। ਇੱਕ ਬੰਦੀ ਬਣਾਏ ਹੋਏ ਇਨਸਾਨ ਨੂੰ ਤੁਸੀਂ ਕਹਿ ਰਹੇ ਹੋ ਵੀ ਇਹ ਸੈਸ਼ਨ ਦੇ ਵਿੱਚ ਗੈਰ ਹਾਜ਼ਰ ਰਹਿ ਚੁੱਕਿਆ। ਜੇ ਤੁਸੀਂ ਉਹਨੂੰ ਸਮਾਂ ਦਿਓਗੇ, ਇੱਕ ਬੰਦੇ ਨੂੰ ਆਪਾਂ ਕਿਸੇ ਨੂੰ ਵੀ ਜੇ ਇੱਕ ਵਾਰ ਕਿਸੇ ਕਮਰੇ 'ਚ ਬੰਦ ਕਰ ਦਈਏ, ਬਾਅਦ 'ਚ ਉਹਨੂੰ ਕਹਿ ਦਈਏ ਵੀ ਤੂੰ ਇਸ ਦਿਨ ਇੱਥੇ ਨਹੀਂ ਪਹੁੰਚਿਆ, ਇੱਕ ਪਾਸੇ ਤੁਸੀਂ ਬੰਦੀ ਬਣਾ ਕੇ ਰੱਖਿਆ ਹੋਇਆ, ਉਹਨੂੰ ਸਮਾਂ ਦੇ ਨਹੀਂ ਰਹੇ। ਪੈਰੋਲ ਉਹਨੇ ਕਿੰਨੇ ਵਾਰੀ ਆਪਣੇ ਵੱਲੋਂ ਕੋਰਟ ਦੇ ਵਿੱਚ ਅਪੀਲ ਵੀ ਕੀਤੀ ਆ, ਹਾਈ ਕੋਰਟ 'ਚ ਪਟੀਸ਼ਨ ਪਾਈ ਆ, ਤਾਂ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਤਾਂ ਇਹਦੇ ਵਿੱਚ ਫਿਰ ਅੰਮ੍ਰਿਤਪਾਲ ਦੀ ਗਲਤੀ ਨਹੀਂ, ਇਹ ਸਰਕਾਰ ਦੀ ਗਲਤੀ ਹੈ। ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾ ਰਹੀ ਵੀ ਉਹ ਤਾਂ ਕਿ ਆਪਣੇ ਸੈਸ਼ਨ ਦੇ ਵਿੱਚ ਜਾ ਕੇ ਗੱਲਬਾਤ ਕਰ ਸਕਣ। ਜਿਵੇਂ ਲੋਕਾਂ ਨੇ ਇਹਨੂੰ ਜਿਤਾਇਆ ਗਿਆ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜੋ ਜਿੱਤੇ ਹੋਏ ਐਮਪੀ ਹੈ ਇਹ, ਤਾਂ ਜਿਨ੍ਹਾਂ ਨੇ ਕੀ ਹੁਣ ਆਪਾਂ ਗੱਲ ਕਰੀਏ ਸਰਕਾਰਾਂ ਨੇ ਐਨਐਸਏ ਲਾ ਕੇ ਇਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਹੁਣ ਗੱਲ ਇੰਨੀ ਕੁ ਆ ਵੀ ਇਕੱਲੇ ਅੰਮ੍ਰਿਤਪਾਲ ਨਾਲ ਹੀ ਇਨਸਾਫੀ ਕਿਉਂ ਹੋ ਰਹੀ ਹੈ? ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।